ਜਦੋਂ ਆਪਾਂ ਆਪਣੇ ਕਿਸੇ ਸੱਜਣ ਮਿੱਤਰ, ਜਾਣਕਾਰ ਜਾਂ ਪਰਿਵਾਰਕ ਮੈਂਬਰ ਨੂੰ ਮਿਲਦੇ ਹਾਂ ਤੇ ਉਹਨੂੰ ਘੁੱਟ ਕੇ ਜੱਫੀ ਪਾਉਣਾ ਆਪਣੇ ਸੱਭਿਆਚਾਰ 'ਚ ਸ਼ਾਮਲ ਆ, ਤੇ ਸੱਭਿਆਚਾਰ 'ਚ ਵੀ ਇਹ ਚੀਜ਼ ਤਾਂ ਸ਼ਾਮਿਲ ਕੀਤੀ ਗਈ ਕਿਉਂਕਿ ਇਹ ਸਿਹਤ ਵਾਸਤੇ ਬਹੁਤ ਫਾਇਦੇਮੰਦ ਆ। ਹਾਂਜੀ, ਜਦੋਂ ਆਪਾਂ ਕਿਸੇ ਨੂੰ ਜੱਫੀ ਪਾਉਂਦੇ ਆ ਤੇ ਆਪਣਾ ਸਰੀਰ ਆਕਸੀਟੋਸਿਨ ਨਾਮੀ ਹਾਰਮੋਨ ਦਾ ਰਿਸਾਵ ਕਰਦਾ, ਜਿਹੜਾ ਦੁੱਖ ਤੇ ਪਰੇਸ਼ਾਨੀ ਨੂੰ ਘੱਟ ਕਰਦਾ ਤੇ ਇਨਸਾਨ ਨੂੰ ਖੁਸ਼ੀ ਦਾ ਅਹਿਸਾਸ ਕਰਾਉਂਦਾ। ਇਸੇ ਕਰਕੇ ਪ੍ਰੋਫੈਸ਼ਨਲ ਕਡਲਰ, ਯਾਨੀ ਕਿ ਜੱਫੀਆਂ ਪਾਉਣ ਦੇ ਮਾਹਿਰ, ਲੋਕਾਂ ਦੀਆਂ ਪਰੇਸ਼ਾਨੀਆਂ, ਦੁੱਖਾਂ ਜਾਂ ਇਕੱਲੇਪਨ ਨੂੰ ਜੱਫੀਆਂ ਪਾ ਕੇ ਠੀਕ ਕਰਦੇ ਆ ਤੇ ਇਹਦੇ ਬਦਲੇ ਮੋਟੀ ਫੀਸ ਲੈਂਦੇ ਆ। ਵਿਦੇਸ਼ਾਂ ਦੀ ਧਰਤੀ ਤੇ ਇਹ ਟ੍ਰੈਂਡ ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਉੱਥੇ ਲੋਕਾਂ ਕੋਲ ਪੈਸਾ ਤੇ ਹੈਗਾ, ਪਰ ਉਹ ਇਕੱਲੇਪਨ ਦੇ ਸ਼ਿਕਾਰ ਆ, ਜਿਹਨੂੰ ਦੂਰ ਕਰਨ ਵਾਸਤੇ ਉਹ ਪ੍ਰੋਫੈਸ਼ਨਲ ਕਡਲਰ ਦਾ ਸਹਾਰਾ ਲੈਂਦੇ ਆ। ਜੱਫੀਆਂ ਪਾਉਣ ਦੇ ਮਾਹਿਰ ਜੱਫੀਆਂ ਨੂੰ ਇੱਕ ਥੈਰੇਪੀ ਦੇ ਰੂਪ 'ਚ ਵਰਤਦੇ ਆ ਤੇ 1-2 ਘੰਟੇ ਦੇ ਸੈਸ਼ਨ 'ਚ ਇਨਸਾਨ ਨੂੰ ਅਲੱਗ-ਅਲੱਗ ਢੰਗ ਨਾਲ ਜੱਫੀਆਂ ਪਾਉਂਦੇ ਆ, ਤਾਂ ਕਿ ਸਰੀਰ 'ਚ ਆਕਸੀਟੋਸਿਨ ਹਾਰਮੋਨ ਦਾ ਰਿਸਾਵ ਹੋਵੇ ਤੇ ਇਨਸਾਨ ਰਿਲੈਕਸ ਹੋ ਸਕੇ। ਜੱਫੀਆਂ ਤੋਂ ਇਲਾਵਾ ਇਸ ਸੈਸ਼ਨ 'ਚ ਗੱਲਾਂ ਬਾਤਾਂ ਵੀ ਹੁੰਦੀਆਂ ਤੇ ਇਸ ਸੈਸ਼ਨ ਦੀ ਸ਼ੁਰੂਆਤ ਹੀ ਜ਼ਿਆਦਾਤਰ ਗੱਲਾਂ ਬਾਤਾਂ ਤੋਂ ਹੁੰਦੀ ਆ, ਜਿਸ ਤੋਂ ਬਾਅਦ ਜੱਫੀਆਂ ਦਾ ਸਿਲਸਿਲਾ ਸ਼ੁਰੂ ਹੁੰਦਾ। ਇੱਕ ਪ੍ਰੋਫੈਸ਼ਨਲ ਕਡਲਰ ਫੀਸ ਦੇ ਰੂਪ 'ਚ ਘੱਟੋ ਘੱਟ 800 ਤੋਂ 100 ਡਾਲਰ ਤੇ ਪ੍ਰਤੀ ਘੰਟੇ ਦੇ ਲੈਂਦਾ। ਬਾਕੀ ਕਡਲਰ ਦੀ ਮੁਹਾਰਤ ਦੇ ਹਿਸਾਬ ਨਾਲ ਇਹ ਫੀਸ ਵੱਧ ਘੱਟ ਹੋ ਸਕਦੀ ਆ। ਸਿਰਫ ਵਿਦੇਸ਼ਾਂ 'ਚ ਨਹੀਂ, ਬਲਕਿ ਵਿਦੇਸ਼ੀ ਸੱਭਿਅਤਾ ਦਾ ਪ੍ਰਭਾਵ ਹੁਣ ਆਪਣੇ ਉੱਪਰ ਵੀ ਦਿਨੋਂ ਦਿਨ ਵੱਧ ਰਿਹਾ। ਇਸ ਕਰਕੇ ਆਪਾਂ ਵੀ ਹੁਣ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸੋਸ਼ਲ ਮੀਡੀਆ ਤੇ ਭਾਵੇਂ ਬੰਦਾ ਜਿੰਨਾ ਮਰਜ਼ੀ ਜੁੜਿਆ ਮਹਿਸੂਸ ਕਰੇ, ਪਰ ਅਸਲ ਜ਼ਿੰਦਗੀ 'ਚ ਹਰ ਕੋਈ ਇਕੱਲਾ ਹੁੰਦਾ ਜਾ ਰਿਹਾ, ਕਿਉਂਕਿ ਇਨਸਾਨਾਂ ਕੋਲ ਹੁਣ ਇੱਕ ਦੂਜੇ ਦੇ ਦੁੱਖ ਸੁਣਨ ਦਾ ਟਾਈਮ ਹੈ ਨਹੀਂ। ਤੇ ਵੱਡੇ ਸ਼ਹਿਰਾਂ 'ਚ ਤੇ ਇਹ ਸਥਿਤੀ ਹੋਰ ਵੀ ਗੰਭੀਰ ਆ, ਜਿੱਥੇ ਇੱਕ ਦੂਜੇ ਨੂੰ ਕੋਈ ਬਹੁਤਾ ਜਾਣਦਾ ਹੀ ਨਹੀਂ, ਬਸ ਹਰ ਕੋਈ ਆਪਣੇ ਕੰਮ ਨਾਲ ਕੰਮ ਰੱਖਦਾ, ਜਿਸ ਕਰਕੇ ਬਹੁਤੇ ਲੋਕ ਅੱਜ ਇਕੱਲਾਪਣ ਮਹਿਸੂਸ ਕਰਦੇ ਆ, ਦੁਖੀ ਆ, ਪਰੇਸ਼ਾਨ ਆ, ਡਿਪਰੈਸਡ ਆ ਤੇ ਦਿਮਾਗੀ ਪਰੇਸ਼ਾਨੀਆਂ 'ਚ ਘਿਰਦੇ ਜਾ ਰਹੇ ਆ। ਇਹ ਇੱਕ ਵਿਗਿਆਨਕ ਤੱਥ ਆ ਕਿ ਜਦੋਂ ਬੰਦਾ ਲੰਮੇ ਸਮੇਂ ਤੱਕ ਇਨਸਾਨੀ ਛੋਹ ਤੋਂ ਦੂਰ ਰਹਿੰਦਾ ਤੇ ਉਹਦੇ ਦੁਖੀ, ਪਰੇਸ਼ਾਨ ਜਾਂ ਚਿੜਚਿੜੇ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਆ। ਇਸੇ ਕਰਕੇ ਸੱਭਿਆਚਾਰਕ ਤੌਰ ਤੇ ਹੀ ਗਲੇ ਮਿਲਣ ਨੂੰ ਤਰਜੀਹ ਦਿੱਤੀ ਜਾਂਦੀ ਆ, ਜਿਹੜੀ ਇੱਕ ਤਰ੍ਹਾਂ ਦੀ ਟੱਚ ਥੈਰੇਪੀ ਆ ਤੇ ਇਹ ਇਨਸਾਨ ਨੂੰ ਸਕੂਨ ਦਿੰਦੀ ਆ। ਵਿਦੇਸ਼ਾਂ ਤੋਂ ਇਲਾਵਾ ਭਾਰਤ ਦੇ ਵੱਡਿਆਂ ਸ਼ਹਿਰਾਂ 'ਚ ਵੀ ਕੁਝ ਲੋਕ ਪ੍ਰੋਫੈਸ਼ਨਲ ਕਡਲਰ ਦੇ ਤੌਰ ਤੇ ਸੇਵਾਵਾਂ ਦੇਣੀਆਂ ਸ਼ੁਰੂ ਕਰ ਚੁੱਕੇ ਆ, ਕਿਉਂਕਿ ਜਦੋਂ ਇਨਸਾਨ ਇੰਨੇ ਇਕੱਲੇ ਹੋਣਗੇ ਤੇ ਫਿਰ ਇਹੋ ਜਿਹੀਆਂ ਸੇਵਾਵਾਂ ਦੀ ਤੇ ਲੋੜ ਪਊਗੀ। ਇਸ ਕਰਕੇ ਜਦੋਂ ਵੀ ਕਿਸੇ ਆਪਣੇ ਨੂੰ ਮਿਲੋ ਤੇ ਜੱਫੀ ਪਾ ਕੇ ਮਿਲੋ, ਨਹੀਂ ਤੇ ਕਿਤੇ ਇਹ ਨਾ ਹੋਵੇ ਵੀ ਆਪਾਂ ਇੰਨੇ ਇਕੱਲੇ ਹੋ ਜਾਈਏ ਵੀ ਜੱਫੀਆਂ ਪਾਉਣ ਵਾਸਤੇ ਵੀ ਬੰਦੇ ਕਿਰਾਏ ਤੇ ਲੱਭਣੇ ਪੈ ਜਾਣ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।